Power Media Punjab channel ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਕਸਬਾ ਧਾਰੀਵਾਲ ਦੇ ਨਜ਼ਦੀਕ ਪਿੰਡ ਕੰਗ ਵਿਖੇ ਛਿਹੱਤਰਵੇਂ ਗਣਤੰਤਰਤਾ ਦਿਵਸ ਤੇ ਸਰਪੰਚ ਹਰਪਾਲ ਸਿੰਘ ਕੰਗ ਅਤੇ ਸਮੁੱਚੀ ਪੰਚਾਇਤ ਵੱਲੋਂ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਉਚੇਚੇ ਤੌਰ ਤੇ ਪਹੁੰਚੇ ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਦੇ ਪੰਜਾਬ ਪ੍ਰਧਾਨ ਇੰਜੀਨੀਅਰ ਜੇਪੀ ਸਿੰਘ ਨੇ ਤਿਰੰਗਾ ਝੰਡਾ ਚੜਾਉਣ ਦੀ ਰਸਮ ਅਦਾ ਕੀਤੀ। ਇਸ ਮੌਕੇ ਉਹਨਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜੀਵਨ ਅਤੇ ਭਾਰਤੀ ਸੰਵਿਧਾਨ ਲਾਗੂ ਹੋਣ ਤੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਸੁਖਦੇਵ ਸਿੰਘ, ਜ਼ਿਲ੍ਹਾ ਯੂਥ ਪ੍ਰਧਾਨ ਲਵਲੀ ਨਾਗੀ, ਜਨਰਲ ਸਕੱਤਰ ਦਲਜੀਤ ਸਿੰਘ, ਐਕਟਿਵ ਮੈਂਬਰ ਰਾਮਪਾਲ, ਗੁਰਮੁਖ ਸਿੰਘ, ਸਤੀਸ਼ ਆਦਿ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਿੰਡ ਦੇ ਲੋਕ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਸਾਡੇ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਜਨ ਜਨ
ਬੋਲੋ, ਬੋਲੋ ਜਨ।
ਬੋਲੋ ਗਾਇਤਰੀ ਮੰਤਰ।
भारत भाग्य विधाता, जय हे, जय हे, जय हे, जय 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 हे।
भारत माता की जय! भारत माता की जय! ਇਨਕਲਾਬ ਜਿੰਦਾਬਾਦ! ਭਾਰਤ ਮਾਤਾ ਦੀ
ਪਹਿਲਾਂ ਤੇ ਜੀ ਸਾਰੇ ਭਾਰਤ ਵਾਸੀਆਂ ਨੂੰ ਸਾਡੇ ਵੱਲੋਂ, ਪਿੰਡ ਕੰਗ ਦੀ ਸਮੂਹ ਸੰਗਤ ਵੱਲੋਂ, ਪੂਰੀ ਪੰਚਾਇਤ ਵੱਲੋਂ ਲੱਖ ਲੱਖ ਵਧਾਈਆਂ ਜੀ ਗਣਤੰਤਰਤਾ ਦਿਵਸ ਦੀਆਂ। ਇਹ ਉਪਰਾਲਾ ਜੋ ਅਸੀਂ ਝੰਡੇ ਦੀ ਰਸਮ ਦਾ, ਇਹ ਪੰਜ ਸਾਲ ਛੇ ਸਾਲ ਤੋਂ ਚੱਲ ਰਿਹਾ ਸਾਡੇ ਪਿੰਡ। ਜਦੋਂ ਦੇ ਪਹਿਲੀ ਵਾਰੀ ਪਰ ਸਰਪੰਚ ਬਣਿਆ ਸੀ ਮੈਂ, ਉਦੋਂ ਤੋਂ ਆਪਾਂ ਇਹ ਉਪਰਾਲਾ ਕੀਤਾ ਹੋਇਆ ਕਿ ਸਾਡਾ ਪਹਿਲਾ ਫਰਜ਼ ਬਣਦਾ ਕਿ ਜਿਸ ਮੁਲਕ ਵਿੱਚ ਜਿੱਥੇ ਰਹਿ ਰਹੇ ਹਾਂ, ਉਸ ਦੀ ਜਦੋਂ ਵੀ ਕੋਈ ਦਿਨ ਆਉਂਦਾ ਤੇ ਉਹਨੂੰ ਧੂਮ-ਧਾਮ ਨਾਲ ਮਨਾਉਣਾ ਚਾਹੀਦਾ। ਜਿਵੇਂ ਕਿ ਗਣਤੰਤਰਤਾ ਦਿਵਸ ਵੀ ਆ, ਸੁਤੰਤਰਤਾ ਦਿਵਸ ਵੀ ਆ, ਦੋਵਾਂ ਟਾਈਮਾਂ ਤੇ ਆਪਾਂ ਝੰਡਾ ਚੜ੍ਹਾ ਕੇ ਤੇ ਨਮਨ ਕਰਦੇ ਆ। ਦੂਸਰਾ, ਡਾਕਟਰ ਅੰਬੇਦਕਰ ਸਾਹਿਬ ਜੀ ਦਾ ਸਾਨੂੰ ਬਹੁਤ ਵੱਡੀ ਦੇਣ ਵਾ, ਉਹਨਾਂ ਨੇ ਹੀ ਸੰਵਿਧਾਨ ਲਿਖਿਆ। ਅੱਜ ਦੇ ਦਿਨ ਹੀ ਇਹ ਸਾਰਾ ਕੁਝ ਹੋਇਆ ਸੀ। ਅਸੀਂ ਉਹਨਾਂ ਨੂੰ ਯਾਦ ਕਰਦੇ ਆ, ਉਹਨਾਂ ਦੇ ਕਰਕੇ ਇਹ ਸਾਰਾ ਉਪਰਾਲਾ ਕਰਦੇ ਆ। ਅਸੀਂ ਇੱਥੇ ਪਹੁੰਚੀ ਹੋਈ ਟੀਮ ਹਿਊਮਨ ਰਾਈਟਸ ਦੀ, ਜੋ ਕਿ ਸਾਡੇ ਵੀਰ ਜੀ ਜੇਪੀ ਸਾਹਿਬ ਪ੍ਰਧਾਨ ਨੇ ਸਾਡੇ ਪੰਜਾਬ ਲੈਵਲ ਦੇ, ਉਹਨਾਂ ਦਾ ਇੱਥੇ ਆਇਆਂ ਜੀ ਆਇਆਂ ਆਖਦੇ ਆ, ਜਿਨ੍ਹਾਂ ਨੇ ਅੱਜ ਆ ਕੇ ਸਾਡੇ ਪਿੰਡ ਝੰਡੇ ਦੀ ਰਸਮ ਜਿਹੜੀ ਆ ਉਹ ਅਦਾ ਕੀਤੀ ਆ। ਉਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਪਹੁੰਚੇ ਹੋਏ ਆ, ਸਾਡੇ ਜ਼ਿਲ੍ਹਾ ਸਕੱਤਰ ਸਾਹਿਬ ਪਹੁੰਚੇ ਹੋਏ ਆ। ਸਮੂਹ ਟੀਮ ਦਾ ਇੱਥੇ ਆਉਣ ਤੇ ਜੀ ਆਇਆਂ ਨੂੰ ਤੇ ਇਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਫਿਰ ਦੁਬਾਰਾ ਤੋਂ ਆਪਣੇ ਨਗਰ ਵੱਲੋਂ ਸਮੂਹ ਪੂਰੇ ਹੀ ਹਿੰਦੁਸਤਾਨ ਦੇ ਨਿਵਾਸੀਆਂ ਨੂੰ ਲੱਖ ਲੱਖ ਗਣਤੰਤਰਤਾ ਦਿਵਸ ਦੀ ਵਧਾਈ ਦਿੰਦਾ ਵਾਂ। ਇੰਨੀਆਂ ਨਾਲ ਗੱਲਾਂ ਨਾਲ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਹੀ ਸ਼ੁਭ ਦਿਨ ਆ, ਛੱਬੀ ਜਨਵਰੀ ਗਣਤੰਤਰ ਦਿਵਸ, ਛਿਹੱਤਰਵਾਂ ਗਣਤੰਤਰ ਦਿਵਸ ਆ। ਪਿੰਡ ਕੰਗਾਂ ਦੇ ਵਿੱਚ ਸਰਦਾਰ ਹਰਪਾਲ ਸਿੰਘ ਜੀ ਕੰਗ, ਜੋ ਇੱਥੋਂ ਦੇ ਮੌਜੂਦਾ ਸਰਪੰਚ ਨੇ, ਤੇ ਸਾਡੀ ਜਿਹੜੀ ਟੀਮ ਹੈ ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਦੇ ਜ਼ਿਲ੍ਹੇ ਦੇ ਸਕੱਤਰ ਵੀ ਨੇ। ਬੜੀ ਖੁਸ਼ੀ ਦਾ ਮੌਕਾ ਵਾ। ਪਹਿਲਾਂ ਸਭ ਤੋਂ ਪਹਿਲਾਂ ਤੇ ਪਿੰਡ ਕੰਗ ਵਾਸੀਆਂ ਨੂੰ ਅਤੇ ਪੂਰੇ ਦੇਸ਼ ਵਿੱਚ, ਵਿਦੇਸ਼ ਵਿੱਚ ਵਸਦੇ ਸਾਰੇ ਭਾਰਤੀਆਂ ਨੂੰ ਗਣਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਮੈਨੂੰ ਅੱਜ ਬਹੁਤ ਖੁਸ਼ੀ ਹੋਈ ਆ ਸਰਪੰਚ ਸਾਹਿਬ ਦਾ ਇਹ ਉਪਰਾਲਾ ਦੇਖ ਕੇ ਕਿ ਸਭ ਤੋਂ ਪਹਿਲਾਂ ਸਾਡੇ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਉਹਨਾਂ ਨੇ ਨਮਨ ਕਰਦਿਆਂ ਹੋਇਆ ਉਹਨਾਂ ਨੂੰ ਹਾਰ ਪਾ ਕੇ ਤੇ ਫਿਰ ਆਪਾਂ ਛੱਬੀ ਜਨਵਰੀ ਦਾ ਆਗਾਜ਼ ਕੀਤਾ। ਇਹ ਉਹ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਆ ਜਿਨ੍ਹਾਂ ਦੇ ਕਰਕੇ ਅਸੀਂ ਅੱਜ ਛੱਬੀ ਜਨਵਰੀ ਮਨਾ ਰਹੇ ਹਾਂ। ਇਹਨਾਂ ਨੇ ਜਿਹੜਾ ਸੰਵਿਧਾਨ ਲਿਖਿਆ ਵਾ, ਉਹਨੂੰ ਪੂਰੀ ਦੁਨੀਆ ਦੇ ਵਿੱਚ ਪਹਿਲੇ ਨੰਬਰ ਤੇ ਲਿਆ ਗਿਆ। ਬਾਹਰਲੇ ਮੁਲਕਾਂ ਵਾਲਿਆਂ ਵੀ ਇਹਨਾਂ ਨੂੰ ਪੁੱਛਿਆ ਕਿ ਸਾਨੂੰ ਕੁਝ ਵੀ ਸੋਝ ਦਿਓ ਕਿ ਤੁਸੀਂ ਐਡਾ ਵਧੀਆ ਤੇ ਇੱਕ ਸਾਰਾ ਪੈਰਲਲ ਜਿਹੜਾ ਸੰਵਿਧਾਨ ਲਿਖਿਆ, ਜਿਹਦੇ ਵਿੱਚ ਅਮੀਰ ਗਰੀਬ ਸਾਰੇ ਇੱਕ ਕੀਤੇ ਗਏ ਨੇ, ਸਾਰਿਆਂ ਨੂੰ ਅਧਿਕਾਰ ਦਿੱਤਾ ਗਿਆ। ਜੇ ਅੱਜ ਅਸੀਂ ਸਰਕਾਰਾਂ ਬਣਾਉਣ ਡੇ ਆ ਤੇ ਵੋਟ ਪਾਉਣ ਦਾ ਅਧਿਕਾਰ ਜਿਹੜਾ ਸਾਡੇ ਸੰਵਿਧਾਨ 'ਚ ਦਿੱਤਾ ਗਿਆ ਵਾ, ਜਿਹੜੀ ਅਸੀਂ ਛੱਬੀ ਜਨਵਰੀ ਮਨਾਉਂਦੇ ਆ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਇਹ ਸੰਵਿਧਾਨ ਲਾਗੂ ਹੋਇਆ ਸੀ, ਜਿਸ ਕਰਕੇ ਸਾਨੂੰ ਅੱਜ ਹੱਕ ਆ ਜੋ ਅੱਜ ਅਸੀਂ ਬੋਲਣ ਵੀ ਡੇ ਆ ਜਾਂ ਕੋਈ ਵੀ ਅਸੀਂ ਗੱਲ ਲੈ ਕੇ ਜਾਂਦੇ ਆ, ਜੇ ਸਾਡੇ ਨਾਲ ਧੱਕਾ ਹੁੰਦਾ ਵਾ ਤੇ ਇਸੇ ਹੀ ਅਧਿਕਾਰ ਦੇ ਨਾਲ ਅਸੀਂ ਜਾਂਦੇ ਆ। ਤੇ ਜਿਹੜਾ ਬਾਬਾ ਸਾਹਿਬ ਨੇ ਸਾਨੂੰ ਇਹ ਸੰਵਿਧਾਨ ਲਿਖਿਆ ਤੇ ਛੱਬੀ ਜਨਵਰੀ ਉਹਦੇ ਕਰਕੇ ਮਨਾਉਂਦੇ ਆ। ਬੜੀ ਖੁਸ਼ੀ ਨਾਲ ਦੇਸ਼ ਵਿਦੇਸ਼ਾਂ ਵਿੱਚ ਅੱਜ ਸਾਰੇ ਤਿਰੰਗੇ ਝੰਡੇ ਲਹਿਰਾਏ ਜਾ ਰਹੇ ਨੇ। ਸ਼ਹਿਰ ਧਾਰੀਵਾਲ 'ਚ ਵੀ ਅਸੀਂ ਹੋ ਕੇ ਆਏ ਆ, ਉੱਥੇ ਵੀ ਪ੍ਰੋਗਰਾਮ ਸੀ ਤੇ ਪਿੰਡ ਕੰਗ ਵਾਸੀਆਂ 'ਚ ਬਹੁਤ ਉਤਸ਼ਾਹ ਮੈਂ ਦੇਖਿਆ ਔਰ ਇਹ ਵਧਾਈ ਦੇ ਪਾਤਰ ਵੀ ਨੇ ਸਰਪੰਚ ਸਾਹਿਬ ਔਰ ਇਹਨਾਂ ਦੀ ਸਾਰੀ ਟੀਮ, ਸਾਰੇ ਮੈਂਬਰ ਔਰ ਸਾਰੇ ਪਿੰਡ ਵਾਸੀ, ਕਿਉਂਕਿ ਸਾਰੇ ਧਾਰੀਵਾਲ ਦੇ ਇਲਾਕੇ ਦੇ ਵਿੱਚ ਬਾਬਾ ਭੀਮ ਰਾਓ ਅੰਬੇਦਕਰ ਜੀ ਦੀ ਜਿਹੜਾ ਬੁੱਤ ਵਾ ਇਸੇ ਪਿੰਡ ਵਿੱਚ ਆ ਔਰ ਇੱਥੇ ਪ੍ਰੋਗਰਾਮ ਵੀ ਇਹ ਬੜਾ ਵਧੀਆ ਉਹਨਾਂ ਦਾ ਕਰਦੇ ਨੇ ਤੇ ਅੱਜ ਗਣਤੰਤਰ ਦਿਵਸ ਇਹਨਾਂ ਨੇ ਮਨਾਇਆ ਵਾ। ਮੈਂ ਇੱਕ ਵਾਰ ਫੇਰ ਪਿੰਡ ਕੰਗ ਵਾਸੀ ਤੇ ਭਾਰਤ ਦੇ ਵਿੱਚ ਦੇਸ਼ ਵਿਦੇਸ਼ ਵਸਦੇ ਸਾਰੇ ਭਾਰਤੀਆਂ ਨੂੰ ਗਣਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਜੀ। ਜੈ ਹਿੰਦ, ਜੈ ਭਾਰਤ।